ਮੰਡੀ ਭਲੂਰ ਤੇ ਇੱਕ ਬੱਕਰੀ ਦਾ ਸੌਦਾ ਹੋਰ ਹੋ ਗਿਆ ਜੀ।
ਪਿੰਡ ਕਿਹੜਾ ਵੀਰੇ?
ਕਿਲਾ ਨੌ।
ਆ ਬਾਪੂ ਨੇ ਖਰੀਦੀ ਆ, ਕਿਲਾ ਨਾਂ ਤੋਂ ਆਇਆ ਬਾਪੂ ਤੇ ਘੱਲ ਖੁਰਦ ਵਾਲੇ ਬਾਪੂ ਨੇ ਵੇਚੀ ਆ।
ਪਰਚੀ ਬਾਈ ਨੇ ਕਰਾਉਣੀ ਆ।
ਕੱਲ ਕਲਾ ਵਾਲੇ ਨੇ।
ਘੱਲ ਕਲਾਂ ਵਾਲੇ ਨੇ।
ਠੀਕ ਆ, ਆ ਜਾਈਏ ਬਈ ਅਸੀਂ।
ਤੇ ਆਹ ਦੇਖੋ ਬੱਕਰੀ, ਬਹੁਤ ਵਧੀਆ ਕੁਆਲਿਟੀ ਦੀ ਬੱਕਰੀ ਹੈ ਜੀ।
ਮੈਂ ਕਿਹਾ ਸਣਾ ਦੀਆਂ ਨਹੀਂ ਪਾਸ ਕਰ ਲਾ ਮੜੀ ਜੀ ਤੂੰ।
ਇੱਥੋਂ ਲਈ ਸੀ ਤੇ ਇੱਥੇ ਹੀ ਵੇਚਤੀ ਬਾਪੂ ਨੇ ਬੱਕਰੀ ਵੀ।
ਇਹਦਾ ਨਾਂ ਘੱਲ ਖੁਰਦ ਪਿੰਡ ਆ ਤੇ ਭੋਲਾ ਨਾਂ ਇਹਦਾ।
ਕੱਲ ਗੁਰਦ ਨਹੀਂ ਯਾਰ, ਕੱਲ ਕਲਾ।
ਖੱਲ ਕਲਾਂ ਬਾਈ, ਅੱਗੇ ਬਾਪੂ ਗਲ ਪੈ ਗਿਆ।
ਘੱਲ ਕਲਾਂ ਲੈ।
ਆਹ ਦੇਖੋ ਜੀ, ਬੱਕਰਾ ਮੰਡੀ ਭਲੂਰ ਤੇ ਆਹ ਪੱਠ ਦਾ ਸੌਦਾ ਹੋਇਆ ਜੀ। ਮੰਡੀ ਲੱਗਦੀ ਹੈ ਸ਼ੁੱਕਰਵਾਰ ਨੂੰ ਤੇ ਇਹਨਾਂ ਨੇ ਖਰੀਦੀ ਆ। ਕਿਹੜੇ ਪਿੰਡੋਂ ਆਏ ਆ ਬਾਈ? ਬਾਈ ਸਾਦਕ ਤੋਂ ਆਏ ਆ। ਤੇ ਆਪਾਂ ਵੀ ਜਿਨ੍ਹਾਂ ਨੇ ਵੇਚੀ ਆ, ਉਹ ਵੱਡੇ ਮਾਲੇ ਤੋਂ ਆਏ ਆ। ਤੇ ਬੱਕਰਾ ਮੰਡੀ ਭਲੂਰ ਤੇ ਕਿਵੇਂ ਮਿਲਿਆ ਵੀ ਸੌਦਾ? ਹਾਂ, ਠੀਕ ਆ। ਮੰਡੀ ਭਲੂਰ ਤੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਬਾਈ ਜੀ।